ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਹਾਲ ਹੀ ਦੇ ਵਿੱਚ ਗੁਰੂ ਨਾਨਕ ਜਹਾਜ਼ ਫਿਲਮ ਦਾ ਪ੍ਰੀਮੀਅਰ ਹੋਇਆ। ਸੋ ਇਸ ਦੇ ਵਿੱਚ ਤਰਸੇਮ ਜੱਸੜ, ਗੁਰਪ੍ਰੀਤ ਘੁੱਗੀ, ਹੋਰ ਬਹੁਤ ਸਾਰੇ ਕਲਾਕਾਰ ਜੋ ਆ ਨਜ਼ਰ ਆਏ ਆ। ਸੋ ਮੈਂ ਦੱਸ ਦਵਾਂ ਕਿ ਇਸ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਹੋਰਾਂ ਵੱਲੋਂ ਇੱਕ ਕਿਰਦਾਰ ਨਿਭਾਇਆ ਗਿਆ ਸੀ ਗੁਰਦਿੱਤ ਸਿੰਘ ਜੀ ਦਾ। ਸੋ ਉਸੇ ਜੋ ਸ਼ਖਸ ਹੈਗੇ, ਮਹਾਨ ਸ਼ਖਸ ਆ, ਉਹਨਾਂ ਦੀ ਫੈਮਿਲੀ ਮੈਂਬਰ ਸਾਡੇ ਨਾਲ ਮੌਜੂਦ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਕਿਵੇਂ ਹਾਲ ਚਾਲ?
ਬਿਲਕੁਲ ਠੀਕ, ਵਧੀਆ।
ਸੋ ਪਹਿਲੇ ਤਾਂ ਜਿਹੜੀ ਤੁਸੀਂ ਫਿਲਮ ਵੇਖ ਕੇ ਆਏ ਹੋ, ਉਸ ਦੇ ਵਿੱਚ ਬਹੁਤ ਸੋਹਣੀ ਫਿਲਮ ਹੈਗੀ ਆ, ਹਰ ਕੋਈ ਦੇਖ ਕੇ ਇਮੋਸ਼ਨਲ ਵੀ ਹੋ ਰਿਹਾ ਸੀਗਾ। ਸੋ ਤੁਹਾਨੂੰ ਉਹ ਫਿਲਮ ਕਿਵੇਂ ਦੀ ਲੱਗੀ?
ਬਹੁਤ ਜ਼ਿਆਦਾ ਸਾਡੇ ਇਮੋਸ਼ਨਸ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਜੋ ਅਸੀਂ ਪੜ੍ਹ ਰਹੇ ਸੀ, ਸੁਣ ਰਹੇ ਸੀ, ਅੱਜ ਉਹ ਸਾਰੇ ਸਾਰੇ ਇਨਸੀਡੈਂਟ, ਸਾਰਾ ਸਾਕਾ ਜਿਹੜਾ ਸੀ ਸਾਡੇ ਅੱਖਾਂ ਸਾਹਮਣੇ ਜਿਉਂਦਾ ਜਾਗਦਾ ਸੀਗਾ। ਸੋ ਇੱਕ ਫੈਮਿਲੀ ਦੇ ਤੌਰ ਤੇ ਮੈਂ ਸੋਚ ਸਕਦੀ ਹਾਂ ਕਿ ਕੋਈ ਇਸ ਤੋਂ ਵੱਧ ਇਮੋਸ਼ਨਲ ਸੀਨ ਨਹੀਂ ਹੋ ਸਕਦੇ। ਮਤਲਬ ਇੱਥੋਂ ਲੱਗਿਆ ਕਿ ਹਰ ਸੀਨ ਮੈਂ ਰੋ ਕੇ ਦੇਖਿਆ ਹੈ, ਮੇਰੀਆਂ ਅੱਖਾਂ 'ਚ ਹੰਝੂ ਸੀਗੇ। ਔਰ ਮੇਵਾ ਸਿੰਘ ਦੀ ਕੁਰਬਾਨੀ ਨੂੰ ਦੇਖ ਕੇ, ਸਰਦਾਰ ਮੇਵਾ ਸਿੰਘ ਦੀ ਕੁਰਬਾਨੀ ਨੂੰ, ਉਹਨਾਂ ਨੇ ਹੋਰ ਸਾਨੂੰ ਝੁੰਝਲਾ ਦਿੱਤਾ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਕਿ ਜਿਹੜੀ ਅੱਜ ਤੱਕ ਲਈ ਸਟੋਰੀ ਛੁਪੀ ਹੋਈ ਸੀਗੀ, ਉਹਨਾਂ ਦੇ ਕਰੈਕਟਰ ਛੁਪੇ ਹੋਏ ਸੀ, ਕਿ ਉਹ ਇਸ ਫਿਲਮ ਦੇ ਥਰੂ ਸਭ ਦੇ ਸਾਹਮਣੇ ਆਏ ਹੈ। ਇੰਟਰਨੈਸ਼ਨਲ ਲੈਵਲ ਤੇ ਸਭ ਇਹਨੂੰ ਪਸੰਦ ਕਰਨਗੇ। ਅਸੀਂ ਸਭ ਨੂੰ ਕਹਿੰਦੇ ਹਾਂ ਕਿ ਜ਼ਰੂਰ ਦੇਖੋ ਕਿ ਸਾਡੇ ਬਜ਼ੁਰਗਾਂ ਨੇ ਕੀ ਘਾਲਣਾ ਘਾਲੀਆਂ ਆ, ਕਿਉਂਕਿ ਅੱਜ ਹੁਣ ਅਸੀਂ ਕੈਨੇਡਾ ਦੀ ਧਰਤੀ ਤੇ ਆਰਾਮ ਨਾਲ ਰਹਿ ਸਕਦੇ ਹਾਂ, ਜਾ ਸਕਦੇ ਹਾਂ, ਬੱਚੇ ਸਟੱਡੀ ਕਰ ਰਹੇ ਆ ਸਭ, ਪਰ ਉਸ ਟਾਈਮ ਦੇਖੋ ਕਿੰਨਾ ਉਹਨਾਂ ਨੇ ਸਟਰਗਲ ਕੀਤਾ ਉੱਥੇ ਉਤਰਨ ਲਈ।
ਸੋ ਮੈਂ ਤੁਹਾਡਾ ਰਿਲੇਸ਼ਨ ਜ਼ਰੂਰ ਜਾਣਨਾ ਚਾਹਾਂਗੀ ਵੀ ਕੀ ਰਿਲੇਸ਼ਨ ਸੀਗਾ ਗੁਰਦਿੱਤ ਸਿੰਘ ਜੀ ਦਾ?
ਮੇਰੇ ਪੜਨਾਨਾ ਜੀ।
ਪੜਨਾਨਾ ਜੀ।
ਪੜਨਾਨਾ ਜੀ, ਉਹ ਜੋ ਛੋਟਾ ਬੱਚਾ ਦਿਖਾਇਆ ਉਹ ਮੇਰੇ ਨਾਨਾ ਜੀ।
ਓਕੇ, ਉਹਨਾਂ ਦਾ ਕੀ ਨਾਮ ਸੀ?
ਹਾਂਜੀ, ਉਹ ਬਾਬਾ ਬਲਵੰਤ ਸਿੰਘ, ਉਹ ਮੇਰੇ ਨਾਨਾ।
ਸੋ ਜਦੋਂ ਮੈਂ ਇਹ ਤੁਸੀਂ ਬਹੁਤ ਸਾਰੀਆਂ ਕਹਾਣੀਆਂ ਜੋ ਆਪਣੇ ਘਰ ਦੇ ਵਿੱਚ ਵੀ ਸੁਣੀਆਂ ਹੋਣਗੀਆਂ, ਸੋ ਕਦੋਂ ਪਤਾ ਲੱਗਾ ਸੀਗਾ ਵੀ ਇਹ ਇਨਸੀਡੈਂਟ ਜੋ ਆ ਸਾਡੀ ਫੈਮਿਲੀ ਚ ਗਿਆ? ਇੱਕ ਪ੍ਰਾਊਡ ਮੂਮੈਂਟ ਵੀ ਹੁੰਦਾ ਵੀ ਸਾਡੇ ਪੁਰਖਿਆਂ ਨੇ ਇਹ ਚੀਜ਼ਾਂ ਕੀਤੀਆਂ ਆ ਅੱਜ ਦੀ ਯੂਥ ਦੇ ਵਾਸਤੇ।
ਮੈਨੂੰ ਲੱਗਦਾ ਜਿਉਂ ਥੋੜੀ ਹੋਸ਼ ਸੰਭਾਲੀ ਹੋਊਗੀ ਉਦੋਂ ਤੋਂ ਹੀ ਇਹ ਸਾਰੀ ਕਹਾਣੀਆਂ ਸੁਣਦੇ ਆ ਰਹੇ। ਮੇਰੇ ਮਦਰ ਤੋਂ, ਮੇਰੇ ਨਾਨਾ ਜੀ ਸੀਗੇ ਉਹਨਾਂ ਤੋਂ, ਮੇਰੇ ਨਾਨੀ ਮਾਂ ਜਾਂ ਮੇਰੇ ਮਾਸੀਆਂ, ਸਾਰਿਆਂ ਤੋਂ। ਇਹ ਸਾਰੀ ਫੈਮਿਲੀ 'ਚ ਉਹ ਗੱਲ ਤਾਂ ਰੋਜ਼ ਹੁੰਦੀ ਸੀਗੀ। ਪਿਕਚਰਸ ਜਗ੍ਹਾ ਜਗ੍ਹਾ ਸਾਡੇ ਘਰ ਦੀਆਂ ਦੀਵਾਰਾਂ ਤੇ ਉਹਨਾਂ ਦੀਆਂ ਪਿਕਚਰਸ, ਉਹ ਸਾਕੇ ਦੀਆਂ, ਜਹਾਜ਼ ਦੀਆਂ, ਹਰ ਚੀਜ਼ ਦੀ ਪਿਕਚਰਸ।
ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਜੋ ਨਾਨਾ ਜੀ ਸੀਗੇ ਉਸ ਟਾਈਮ ਦੇ ਉੱਤੇ ਜਹਾਜ਼ ਦੇ ਵਿੱਚ ਉਹਨਾਂ ਦੇ ਨਾਲ ਸੀਗੇ ਗੁਰਦਿੱਤ ਸਿੰਘ ਜੀ ਦੇ ਨਾਲ ਜੀ। ਸੋ ਉਹਨਾਂ ਤੋਂ ਵੀ ਸੁਣੀਆਂ ਹੋਣਗੀਆਂ ਕਿਉਂਕਿ ਉਹਨਾਂ ਨੇ ਅੱਖੀਂ ਦੇਖੀਆਂ ਇਹ ਸਾਰੀਆਂ ਚੀਜ਼ਾਂ ਜੋ ਵਾਪਰੀਆਂ ਸੀਗੀਆਂ। ਸੋ ਉਹਨਾਂ ਨੇ ਕੀ ਕੁਝ ਤੁਹਾਡੇ ਨਾਲ ਸਾਂਝਾ ਕੀਤਾ ਸੀ?
ਉਹ ਇਹੀ ਦੱਸਦੇ ਸੀਗੇ ਕਿ ਉਹ ਛੋਟੇ ਸੀ ਉਦੋਂ, ਕਾਫੀ ਬੱਚੇ ਸੀਗੇ, ਪਰ ਉਹ ਯਾਦਾਂ ਜਿਹੜੀਆਂ, ਉਹ ਸਟੋਰੀਜ਼, ਉਹ ਜਿਹੜਾ ਸਟਰਗਲ ਸੀਗੀ, ਉਹ ਫਰੈਸ਼ ਸੀਗੇ ਉਹਨਾਂ ਦੇ ਮਾਈਂਡ ਦੇ ਵਿੱਚ ਤੇ ਅਸੀਂ ਵੀ ਉਦੋਂ ਛੋਟੇ ਸੀ, ਸੋ ਉਨੀ ਕੁ ਸਟੋਰੀ ਸੁਣਨ ਨੂੰ ਮਿਲਦੀ ਸੀ ਜਿੰਨੀ ਕੁ ਇੱਕ ਬੱਚੇ ਨੂੰ ਸੁਣਾਈ ਜਾ ਸਕਦੀ ਹੈ। ਸੋ ਮੈਂ ਬਹੁਤ ਵੱਡੀ ਨਹੀਂ ਸੀ, ਪਰ ਥੋੜ੍ਹਾ ਬਹੁਤ ਮੈਨੂੰ ਯਾਦ ਹੈ ਕਿ ਉਹ ਚੀਜ਼ਾਂ, ਉਹ ਸਟੋਰੀਜ਼ ਰੋਜ਼ ਰਾਤ ਨੂੰ ਜਦੋਂ ਬਾਹਰ ਮੰਜਿਆਂ 'ਤੇ ਬੈਠਦੇ ਸੀ ਤੇ ਉਹ ਕਹਾਣੀਆਂ, ਉਹ ਜਹਾਜ਼ ਦੀਆਂ ਕਹਾਣੀਆਂ ਰੋਜ਼ ਸੁਣਨ ਨੂੰ ਮਿਲਦੀਆਂ ਸੀ। ਸਾਨੂੰ ਲੱਗਦਾ ਸੀ ਰੋਜ਼ ਜਹਾਜ਼ ਆ ਜਾਂਦਾ ਸਾਡੇ ਘਰ ਤੇ ਰੋਜ਼ ਸੇਮ ਸਟੋਰੀ ਚੱਲਦੀ ਹੈ, ਪਰ ਉਦੋਂ ਬੱਚੇ ਹੋਣ ਕਰਕੇ ਇੰਨਾ ਸਮਝ ਨਹੀਂ ਸੀ ਵੀ ਉਹ ਇੰਨਾ ਵੱਡੀ ਅਚੀਵਮੈਂਟ ਸੀ, ਇੰਨਾ ਵੱਡਾ ਸਾਡੇ ਪਰਿਵਾਰ ਦਾ ਨਾਂ ਹੈ ਜਾਂ ਇੰਨੀ ਵੱਡੀ ਉਹਨਾਂ ਨੇ ਕੁਰਬਾਨੀ ਕੀਤੀ ਸੀ, ਹੈ ਨਾ। ਉਹ ਹੁਣ ਲੇਟਰ ਔਨ ਤੁਹਾਨੂੰ ਜਿਉਂ-ਜਿਉਂ ਉਮਰ ਵੱਧਦੀ ਤਾਂ ਸਮਝ ਆਉਂਦੀ ਹੈ ਕਿ ਵੀ ਸਾਡਾ ਪਰਿਵਾਰ ਕੀ ਸੀਗਾ। ਸੋ ਅਸੀਂ ਪ੍ਰਾਊਡ ਫੀਲ ਕਰਦੇ।
ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਵੀ ਨੂੰਹ ਬਣ ਕੇ ਉਸੇ ਘਰ ਚ ਆਏ ਹੋ ਜਿਨ੍ਹਾਂ ਦੀ ਬਹੁਤ ਦੇਣ ਆ?
ਅਸੀਂ ਵੀ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਵੰਸ਼ਜਾਂ ਵਿੱਚੋਂ ਅੱਗੇ ਅਸੀਂ ਉਹਨਾਂ ਦੇ ਰਿਸ਼ਤੇਦਾਰ ਬਣੇ।
ਸੋ ਜਿਵੇਂ ਗੁਰਪ੍ਰੀਤ ਘੁੱਗੀ ਹੋਰਾਂ ਵੱਲੋਂ ਕਿਰਦਾਰ ਕੀਤਾ ਗਿਆ ਗੁਰਦਿੱਤ ਸਿੰਘ ਜੀ ਦਾ, ਤੁਹਾਡੇ ਪੜਨਾਨਾ ਜੀ ਦਾ ਕਿਰਦਾਰ ਕੀਤਾ ਗਿਆ, ਸੋ ਕਿਵੇਂ ਦਾ ਲੱਗਾ ਉਹਨਾਂ ਦਾ ਕਿਰਦਾਰ ਜਦੋਂ ਵੱਡੇ ਪਰਦੇ ਦੇ ਉੱਤੇ ਆਪਣੇ ਪੜਨਾਨਾ ਜੀ ਦਾ ਕਿਰਦਾਰ ਵੇਖਣਾ ਹੁੰਦਾ ਸੀ?
ਹਾਂਜੀ, ਮੈਂ ਉਹੀ ਸਾਰਿਆਂ ਨੂੰ ਇਹੀ ਦੱਸ ਰਹੀ ਸੀ, ਇੰਝ ਲੱਗਿਆ ਕਿ ਉਹ ਜਿਵੇਂ ਅਸਲ 'ਚ ਉਹਨਾਂ 'ਚ ਰੂਹ ਫੂਕਤੀ ਹੈ ਔਰ ਅਸੀਂ ਉਹਨਾਂ ਨੂੰ ਦੇਖ ਪਾਏ। ਇਹ ਸਾਡੀ ਖੁਸ਼ਕਿਸਮਤੀ ਹੈ ਕਿ ਉਹ ਸਾਡੇ ਸਾਹਮਣੇ ਇੱਕ ਕਿਰਦਾਰ ਦੇ ਰੂਪ ਦੇ ਵਿੱਚ ਆਏ ਤੇ ਹੁਣ ਬਾਕੀ ਦੀ ਲਾਈਫ ਅਸੀਂ ਇਮੈਜਿਨ ਕਰ ਸਕਦੇ ਹਾਂ ਵੀ ਸਾਡੇ ਪੜਨਾਨਾ ਜੀ ਇਸ ਤਰ੍ਹਾਂ ਤੁਰਦੇ ਸੀ, ਇਸ ਤਰ੍ਹਾਂ ਚੱਲਦੇ ਸੀ, ਜਾਂ ਉਹਨਾਂ ਦਾ ਰੁਤਬਾ ਇਹੋ ਜਿਹਾ ਸੀ, ਰੋਬ ਇਹੋ ਜਿਹਾ ਸੀ, ਵਿਜ਼ਨ ਇਹੋ ਜਿਹਾ ਸੀ। ਉਹ ਸਾਰੀਆਂ ਚੀਜ਼ਾਂ ਅਸੀਂ ਸੋਚ ਸਕਦੇ ਹਾਂ ਔਰ ਆਉਣ ਵਾਲੀ ਜਨਰੇਸ਼ਨ ਨੂੰ ਦੱਸ ਸਕਦੇ ਹਾਂ।
ਤੇ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ, ਕੁਛ ਵੀ ਸੁਪਰਫੀਸ਼ੀਅਲ ਨਹੀਂ ਸੀਗਾ। ਬਹੁਤ ਮੈਂ ਕਹਿੰਦੀ ਰਿਐਲਿਟੀ ਨੂੰ ਇੰਨਾ ਫੜ ਕੇ ਚੱਲੇ ਨੇ, ਇੱਕ ਇੱਕ ਡਾਇਲੋਗ, ਲੈਂਗੁਏਜ, ਅਟਾਇਰ ਉਹਨਾਂ ਦੇ, ਸਾਰੀ ਜਿੰਨਾ ਵੀ ਐਕਟਿੰਗ ਕਹਿ ਲਓ ਜਾਂ ਬਾਹਰ ਜੋ ਵੀ ਉਹਨਾਂ ਨੇ ਦਿਖਾਇਆ, ਪੋਰਟਰੇ ਕੀਤਾ, ਉਸ ਟਾਈਮ ਦਾ ਵੈਨਕੂਵਰ ਦਿਖਾਇਆ, ਬਹੁਤ ਹੀ ਵਧੀਆ ਸੀਗਾ। ਅਸੀਂ ਇਮੈਜਿਨ ਕਰਦੇ, ਉਹ ਪਿਕਚਰਸ ਦੇਖਿਆ ਸੀਗਾ, ਪਰ ਹੁਣ ਉਹਨਾਂ ਨੇ ਜਿਵੇਂ ਉਹ ਬਣਾ ਕੇ ਦਿਖਾਤਾ ਉਹ ਤਾਂ that is more than a reality, ਬਹੁਤ ਹੀ ਵਧੀਆ।
ਤੁਸੀਂ ਕੀ ਕਹਿਣਾ ਚਾਹੋਗੇ?
ਕਿ ਬਹੁਤ ਵਧੀਆ, ਘੁੱਗੀ ਜੀ ਨੇ ਵੀ, ਤਰਸੇਮ ਜੱਸੜ ਜੀ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਕਿ ਬਿਲਕੁਲ ਰਿਐਲਿਟੀ ਲੱਗਣ ਡਈ ਸੀ।
ਅੱਛਾ, ਕਿਹੜੇ ਸੀਨ ਨੇ ਤੁਹਾਨੂੰ ਝੰਜੋੜ ਕੇ ਰੱਖ ਦਿੱਤਾ ਸੀ, ਕੋਈ ਸੀਨ?
ਲਾਸਟ ਸੀਨ ਮੇਵਾ ਸਿੰਘ ਜੀ ਦੀ ਸ਼ਹਾਦਤ ਦਾ ਸੀਨ, ਉਹਨੇ ਮੈਨੂੰ ਸਭ ਤੋਂ ਜ਼ਿਆਦਾ ਗੂਜ਼ ਬੰਪ, ਮੇਰੇ ਹੰਝੂ ਬੰਦ ਨਹੀਂ ਹੋ ਰਹੇ ਸੀਗੇ ਕਿ ਇੰਨਾ ਇੰਨਾ ਵੱਡੀ ਸੋਚ ਰੱਖੀ, ਆਪਣਾ ਫਾਂਸੀ ਤੇ ਚੜ੍ਹੇ ਉਹ। ਅਸੀਂ ਅੱਜ ਤੱਕ ਫਾਂਸੀ ਨੂੰ ਸਿਰਫ ਭਗਤ ਸਿੰਘ ਨਾਲ ਰਿਲੇਟ ਕਰਦੇ ਸੀਗੇ, ਪਰ ਸਰਦਾਰ ਮੇਵਾ ਸਿੰਘ ਨੇ ਵੀ ਉਹ ਸ਼ਹਾਦਤ ਦਿੱਤੀ, ਉਹਨਾਂ ਨੂੰ ਸਲੂਟ। ਤੇ ਅੱਜ ਤੋਂ ਬਾਅਦ ਮੇਵਾ ਸਿੰਘ ਲੋਪੋਕੀ ਅਸੀਂ ਹਮੇਸ਼ਾ ਯਾਦ ਰੱਖਾਂਗੇ। ਉਹਨਾਂ ਨੂੰ ਦੇਖ ਕੇ ਜ਼ਿਆਦਾ ਸਾਰੇ ਬੱਚਿਆਂ ਨੂੰ ਦੇਖਣਾ ਚਾਹੀਦਾ, ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਇਹੋ ਜਿਹੀਆਂ ਮੂਵੀਜ਼ ਦਿਖਾਉਣ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ।
Thank you, thank you so
Thank you so much.